ਲੋ ਜੀ ਦੋਸਤੋ, ਅੱਜ ਆਪਾਂ ਫਿਰ ਜਾ ਰਹੇ ਹਾਂ ਜੀ ਆਪਣੀ cycle tour ਤੇ। ਨਾਲ ਮੇਰੇ ਹਰਤੇਗ ਸਿੰਘ ਢੋਲ, ਉਹ ਆਪਣਾ ਜੂਸ ਲੈ ਰਹੇ ਨੇ। ਅਸੀਂ ਸਟੇ ਕੀਤੀ ਹੈ ਜੀ। ਹੁਣ ਜਾਏਂਗੇ ਜੀ ਆਪਾਂ ਸੇਖਰ ਮਾਜਰਾ ਵੱਲ, ਉਸ ਤੋਂ ਅੱਗੇ ਕੁਰੜਾ, ਫਿਰ ਕੁਰੜੀ। ਮਿਲਦੇ ਹਾਂ ਜੀ ਅਗਲੇ ਸਟਾਪ ਤੇ। Thank you, good bye, bye bye bye.
Bye bye.
ਗੱਡੀ ਬਿਨ ਬ੍ਰੇਕਾਂ ਜਾਵੇ, ਅਸੀਂ ਬ੍ਰੇਕ ਖੋਲਤੇ ਜੀ। ਅੱਜ ਸਾਡੀ ਗੱਡੀਆਂ ਬਿਨਾਂ ਬ੍ਰੇਕਾਂ ਜਾ ਰਹੀਆਂ ਨੇ ਜੀ। ਜਾ ਰਹੇ ਹਾਂ ਜੀ ਆਪਾਂ ਟੂਰ ਤੇ। ਹੋਰ ਅੱਛਾ, ਹੋਰ ਠੀਕ ਹੈ। ਮੇਰੇ ਨਾਲ ਨੇ ਜੀ ਅੱਗੇ ਹਰਤੇਗ ਸਿੰਘ ਢੋਲ, ਮੇਰੇ ਤੋਂ ਅੱਗੇ ਨਿਕਲ ਗਏ ਨੇ ਜੀ। ਹੁਣ ਚੱਲ ਰਹੀ ਹੈ ਜੀ ਸਾਡੀ ਰੇਸ। ਜੇ ਜਾਏਂਗੇ ਜੀ ਆਪਾਂ ਆਪਣੇ ਅਗਲੇ ਟੂਰ ਤੇ, Cycle tour.
ਹੌਲੀ ਹੌਲੀ ਹੌਲੀ।
ਅੱਜ ਮੌਸਮ ਵੀ ਵਧੀਆ ਹੈ ਜੀ, ਉਸ ਦਿਨ ਬਹੁਤ ਜ਼ਿਆਦਾ ਧੁੱਪ ਸੀ।
ਹੌਲੀ ਚੱਲੋ।
ਗਰਮੀ ਤਾਂ ਅੱਜ ਵੀ ਹੈਗੀ ਹੈ, ਪਰ ਥੋੜੀ ਘੱਟ ਹੈ ਉਸ ਨਾਲੋਂ। ਅੱਜ ਧੁੱਪ ਨਹੀਂ ਹੈ, ਗਰਮੀ ਬਥੇਰੀ ਹੈ, ਪਰ ਆਪਣਾ ਟੂਰ ਅੱਜ ਦਾ ਸਫਲ ਹੋਏਗਾ ਜੀ। ਉਸ ਦਿਨ ਸਾਨੂੰ ਰਸਤੇ 'ਚੋਂ ਵਾਪਸ ਮੁੜਨਾ ਪਿਆ, ਪਰ ਅੱਜ ਅਸੀਂ ਪੂਰਾ ਟੂਰ ਕਰਕੇ ਆਵਾਂਗੇ। ਉਸ ਉਸ ਦਿਨ ਸਾਡੇ ਕੋਲ ਪਾਣੀ ਵੀ ਨਹੀਂ ਸੀ, ਪਰ ਅੱਜ ਅਸੀਂ ਪਾਣੀ ਦੀ ਬੋਤਲ ਲੈ ਕੇ ਆਏ ਹਾਂ ਨਾਲ, ਤੇ ਰਸਤੇ 'ਚ ਸਟੇ ਕਰਕੇ ਪਾਣੀ ਪੀਂਦੇ ਜਾਵਾਂਗੇ। Stay stay stay. Okay ਜੀ, ਮਿਲਦੇ ਹਾਂ ਅਗਲੇ ਸਟਾਪ ਤੇ। Good bye, bye bye. ਅਸੀਂ ਗੱਡੀਆਂ ਐਕਸਚੇਂਜ ਕੀਤੀਆਂ ਜੀ। ਹਰਤੇਗ ਸਿੰਘ ਨੇ ਮੇਰੇ ਵਾਲੀ ਸਾਈਕਲ ਲਈ ਹੈ ਤੇ ਮੈਂ ਹਰਤੇਗ ਵਾਲੀ। ਉਸ ਨੂੰ ਬਹੁਤ ਕਰੇਜ਼ ਰਹਿੰਦਾ ਹੈ ਮੇਰੀ ਬਾਈਕ ਚਲਾਉਣ ਦਾ, ਮੇਰੀ ਬਾਈਸਾਈਕਲ ਚਲਾਉਣ ਦਾ।
ਤੂੰ ਜ਼ਿਆਦਾ ਕ੍ਰੇਜ਼ੀ ਹੈ ਫਿਰ।
My cycle is very crazy. ਚਲੋ ਜੀ ਦੋਸਤੋ, ਆਪਾਂ ਸੇਖਰ ਮਾਜਰੇ ਦੇ ਅੱਧ ਵਿਚਕਾਰ ਪਹੁੰਚ ਚੁੱਕੇ ਹਾਂ।
ਭੱਜ ਜਾ।
ਆਪਾਂ ਤੁਹਾਨੂੰ ਅਗਲੇ ਸਟੇ ਤੇ ਮਿਲਦੇ ਹਾਂ।
ਬ੍ਰੇਕ।
ਹੌਲੀ ਹੌਲੀ ਆਣਾ ਹਰਤੇਗ, ਬ੍ਰੇਕ ਨਹੀਂ ਹੈ ਬਿਲਕੁਲ ਵੀ, ਬਿਲਕੁਲ ਸਲੋ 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 ਜਾਣਾ ਹੈ।
ਬਸ। ਸਲੋ ਸਲੋ ਚੱਲੇ ਰਹਿੰਦੀ ਆ।
क्या एक सौ बीस?
ਕਿਲੋਮੀਟਰ ਨਾ उसकी रफ्तार नहीं चाहिए।
अच्छा ठीक है।
ਇੱਕ ਬੰਦੇ ਬਤਾਲੀ ਕੀ ਰफ्तार बनाई थी।
हम्म ਚੱਲ ਕਰ ਲੈ ਅੱਗੇ।
ਰੇਸ।
ਆਪਾਂ ਪਹੁੰਚ ਗਏ ਹਾਂ ਜੀ ਸੇਖਰ ਮਾਜਰਾ ਵਾਲੇ ਮੋੜ ਤੇ। ਹਰਤੇਗ ਰਾਈਟ ਲਓ, ਯਹਾਂ ਸੇ ਰਾਈਟ ਲੈਣਾ ਹੈ। ਆਪਾਂ ਪਹੁੰਚ ਗਏ ਹਾਂ ਜੀ ਸੇਖਰ ਮਾਜਰਾ। ਇਹ ਦੇਖੋ ਜੀ, ਸੇਖਰ ਮਾਜਰੇ ਦਾ ਚੁਰਸਤਾ ਆ ਗਿਆ। ਇਹ ਰੋਡ ਜਾਂਦਾ ਜੀ ਇੱਧਰ ਨੂੰ ਕਰਾਲੇ ਨੂੰ, ਇਹ ਪਿੰਡ ਦੇ ਵਿੱਚ ਨੂੰ ਜਾਂਦਾ ਜੀ ਗੁਰਦੁਆਰਾ ਸਾਹਿਬ ਵਾਲੀ ਸਾਈਡ ਨੂੰ, ਤੇ ਇਹ ਰੋਡ ਜਾਂਦਾ ਜੀ ਇੱਧਰੋਂ ਵਾਇਆ ਕੁਰੜਾ, ਫਿਰ ਤੰਗੌਰੀ, ਤੰਗੌਰੀ ਇੱਧਰੋਂ ਕੁਰੜੇ ਤੋਂ ਫਿਰ ਵਾਪਸ ਕੁਰੜੀ ਤੇ ਬੜੀ
ਬੜੀ
ਯਾ
ਬੜੀ ਵੀ ਜਾਣਾ।
ਉਹ ਬੜੀ ਨਹੀਂ ਜਾਣਾ ਵਾ। ਲੋ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਸੇਖਰ ਮਾਜਰਾ। ਨਾਲ ਮੇਰੇ ਛੋਟਾ ਚੈਂਪ ਹੈ Harteg Singh Dhol. He is my best friend and my cycling friend.
मेरा साइकिल का फ्रेंड है, वो मेरे साथ साइकिल चलाता है।
ਏ ਸਾਨੂੰ ਘੁਮਾ ਰਿਹਾ
दोस्तों, ये देखो छोटा चैंप और ये बड़ा चैंप।
ਏ।
ਆਪਾਂ ਦਿਖਾਨੇ ਆ ਜੀ, ਇਹ ਰੋਡ ਜਾ ਰਿਹਾ ਜੀ ਕੁਰੜੇ ਨੂੰ। ਮੇਰੇ ਨਾਲ ਨੇ ਜੀ ਹਰਤੇਗ ਸਿੰਘ ਢੋਲ। ਤੁਸੀਂ ਬਣੇ ਰਹੋ ਸਾਡੇ ਨਾਲ। ਇਹ ਦੇਖੋ ਸਾਡਾ ਬਲੌਗ ਪੂਰਾ। ਅਸੀਂ ਪਹੁੰਚਣ ਵਾਲੇ ਹਾਂ ਜੀ ਕੁਰੜੇ ਦੇ ਵਿਚਕਾਰ, ਸੈਂਟਰ 'ਚ ਆ ਗਏ ਜੀ। ਸੇਖਰ ਮਾਜਰੇ ਤੋਂ ਜਿਹੜਾ ਕੁਰੜੇ ਨੂੰ ਰਸਤਾ ਜਾਂਦਾ, ਉਹਦੇ ਸੈਂਟਰ 'ਚ ਪਹੁੰਚ ਚੁੱਕੇ ਹਾਂ ਬਿਲਕੁਲ। ਅੱਗੇ ਕੁਰੜਾ ਆਏਗਾ, ਸਾਹਮਣੇ ਹੀ ਕੁਰੜਾ ਬੇਟਾ, ਸਾਹਮਣੇ ਬਿਲਕੁਲ ਸਟ੍ਰੇਟ।
ਕੁਰੜਾ ਉਧਰ ਘੁੰਮ ਗਿਆ। ਹਾਂ, ਅੰਦਰ ਲਗਾ ਕੁਰੜਾ ਹੋ ਫਿਰ ਉਹ ਖੜਾ ਪਿੰਡ, ਉਹ ਨਾ ਪਿੰਡ ਹੈ।
यार, तुझे कहाँ लगता है? ऐसे ही लगता रहता है तुझको तो। हाँ, वो अपना पिंड है। This is the Shekhar Majra पीछे जो रह गया है, एंड that is the Kurda जो आगे रह गया है।
ਹਾਂ, ਚਲੋ ਫਿਰ।
इसलिए हम पहुंचने वाले हैं कुरड़ा। आप हमारे साथ बने रहें हमारे ब्लॉग के साथ। दोस्तों, मिलते हैं अगले स्टॉप पर। मेरे साथ हैं हमारे बेस्ट फ्रेंड ਹਰਤੇਗ ਸਿੰਘ ਢੋਲ। ਲੋ ਜੀ, ਅਸੀਂ ਇੱਥੇ ਸਟੇ ਕਰ ਰਹੇ ਹਾਂ ਜੀ। ਹਰਤੇਗ ਸਿੰਘ ਜੂਸ का ਆਨੰਦ ਮਾਣ ਰਹੇ हैं ਅਨ गर्मियों में। <laughs> वो देखो जी, ਸਾਡਾ ਪਿੰਡ ਰਹਿ ਗਿਆ ਜੀ पीछे। आपको बड़ी स्क्रीन करके दिखाते हैं। दिख रहा जी? वो ਰਹਿ ਗਿਆ ਜੀ ਸਾਡਾ ਪਿੰਡ। ਅਸੀਂ ਐ ਘੁੰਮ ਕੇ ਆਏ ਹਾਂ ਜੀ, ਕੁਰੜੀ ਤੋਂ ਸੇਖਰ ਮਾਜਰਾ, ਫਿਰ ਇਹ ਰਸਤਾ ਜਾ ਰਿਹਾ।
ਚਾਚੂ ਜੀ, ਤੁਸੀਂ ਤਾਂ ਸਾਰਾ ਤਿਆਰ ਹੋ ਕੇ ਆਂਦੇ ਨੇ ਹੈ ਬਸ,
ਹਾਂਜੀ, ਤਿਆਰ ਹੋ ਕੇ ਰਹਿਣਾ ਪੈਂਦਾ ਜੀ ਸਾਨੂੰ ਬੇਟਾ, ਪਤਾ ਨਹੀਂ ਕਦੋਂ ਸਾਨੂੰ ਬਾਹਰ ਜਾਣਾ ਪੈ ਜੇ ਟੂਰ ਤੇ, ਇਸ ਲਈ ਆਪਾਂ ਆਲਵੇਜ਼ ਰੈਡੀ। ਠੀਕ ਹੈ
ਪਰ ਮੈਂ ਤਾਂ ਯੋ ਕੱਪੜੇ ਪਾ ਕੇ ਆਇਆ
ਯਾਰ, ਮੈਂ ਤੈਨੂੰ ਤਾਂ ਹੀ ਤਾਂ ਕਹੀ ਕਰਦਾ ਵਿੱਤ, ਮੇਰੇ ਸਾਥ ਰਹਿਣਾ ਹੈ ਤਾਂ ਜੈਂਕੀ ਸ਼ੈਂਕੀ ਬਣ ਕੇ ਰਹੇਗਾ।
ਹੈ।
ਇਸ ਲਈ ਮੈਂ ਤੈਨੂੰ ਕਹਿੰਦਾ ਚੱਪਲ ਨਾ ਮੇਰੇ ਸਾਥ ਡਾਲ ਕੇ ਆਇਆ ਕਰ।
ਠੀਕ ਹੈ ਜੀ।
ਲੋ ਜੀ, ਇਹ ਪਿੰਡ ਆ ਗਿਆ ਜੀ ਅਗਲਾ ਕੁਰੜਾ, ਸਾਡਾ ਅਗਲਾ ਸਟਾਪੇਜ ਪਿੰਡ ਕੁਰੜਾ।
ਹਾਈਵੇ ਫੋਨ ਵਿੱਚ ਹਾਈਵੇ ਲੱਗਦਾ ਹੈ।
ਉਹ ਸਾਹਮਣੇ ਟੈਂਕੀ ਹੈ, ਸਾਹਮਣੇ ਸਕੂਲ ਹੈ, ਸਾਹਮਣੇ ਗੁਰਦੁਆਰਾ ਸਾਹਿਬ ਦਿਖ ਰਿਹਾ ਜੀ। ਇਹ ਸੇਖਰ ਮਾਜਰੇ ਤੋਂ ਜਿਹੜੀ ਸੜਕ ਆਂਦੀ ਹੈ ਕੁਰੜੇ ਨੂੰ, ਉਹ ਵਾਲਾ ਰੋਡ ਹੈ ਜੀ।
ਹਾਂ,
ਇਹ ਹਵਾ ਵੀ ਚੱਲ ਰਹੀ ਹੈ, ਗਰਮੀ ਵੀ ਬਹੁਤ ਸੀ, ਪਰ ਹੁਣ ਥੋੜਾ ਰਿਲੈਕਸ ਫੀਲ ਕਰ ਰਹੇ ਹਾਂ ਜੀ ਆਪਾਂ।
ਠੰਡ ਲੱਗਦੀ ਪਈ ਹੈ।
ਜਦੋਂ ਪਸੀਨੇ ਤੋਂ ਬਾਅਦ ਹਵਾ ਚੱਲਦੀ ਹੈ ਨਾ, ਫਿਰ ਉਹ ਠੰਡਾ ਠੰਡਾ ਲੱਗਦਾ ਹੈ, ਠੰਡਾ ਠੰਡਾ, ਕੂਲ ਕੂਲ।
ਉਹ ਉਧਰ ਜਾਣਾ ਇਹ ਚਾਚੂ, ਰਾਈਟ
ਆ ਗਏ ਜੀ ਆਪਾਂ ਕੁਰੜਾ।
ਰਾਈਟ
ਇੱਥੋਂ ਰਾਈਟ ਹੋਣਾ ਜੀ ਆਪਾਂ ਨੇ ਬੱਚੂ, यहाँ से ਰਾਈਟ ਹੋਣਾ ਆਪਾਂ ਨੇ।
ਓਕੇ ਜੀ।
ਉਹ ਬੁਲਟ ਨਾ ਆ ਜਾ ਕਿਤੇ।
ਠੀਕ ਹੈ ਜੀ ਦੋਸਤੋ, ਅੱਗੇ ਮਿਲਦੇ ਹਾਂ। ਅਸੀਂ ਪਹੁੰਚ ਗਏ ਜੀ ਕੁਰੜਾ। ਇਹ ਕੁਰੜੇ ਦਾ ਪ੍ਰਾਇਮਰੀ ਸਕੂਲ ਹੈ ਜੀ। ਇਹ ਦੇਖੋ ਦੋਸਤੋ, ਬਹੁਤ ਅੱਛਾ।
ਆਪਣੇ ਲੈਫਟ।
ਇਹ ਦੇਖੋ ਜੀ, ਪਿੰਡ ਕੁਰੜੇ ਵਾਲੇ ਦੋਸਤਾਂ ਨੇ ਬਹੁਤ ਵਧੀਆ ਕੰਮ ਕੀਤਾ ਹੋਇਆ ਜੀ। ਸਾਈਡ ਤੇ ਜਿਹੜੀ ਫੁੱਟਪਾਥ ਹੈ ਜੀ, ਉਸ ਤੇ ਬਹੁਤ ਅੱਛੇ ਦਰਖਤ ਲਗਾਏ ਹੋਏ ਜੀ। ਬਹੁਤ ਵਧੀਆ ਉਪਰਾਲਾ ਜੀ ਪਿੰਡ ਕੁਰੜੇ ਵਾਲੇ ਭਾਈਆਂ ਦਾ, ਦੋਸਤਾਂ ਦਾ, ਭਰਾਵਾਂ ਦਾ, ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਹੈ। ਸਾਈਡਾਂ ਤੇ ਦਰਖਤ ਲਗਾਏ ਨੇ ਜੀ, ਜੰਗਲੇ ਲਗਾਏ ਨੇ। ਸਾਨੂੰ ਸਾਰਿਆਂ ਨੂੰ ਸੇਧ ਲੈਣੀ ਚਾਹੀਦੀ ਹੈ। ਦੇਖੋ ਜੀ, ਇਹ ਦਰਖਤ ਕਿੰਨੇ ਵਧੀਆ ਸ਼ਾਨਦਾਰ ਹੋ ਗਏ ਫੁੱਟਪਾਥ ਤੇ। ਪਿੰਡ ਦੀ ਸ਼ਾਨ ਨੇ ਜੀ ਇਹ ਦਰਖਤ।
ਉਧਰ ਦਿਖਾ ਦੋ, ਉਧਰ ਦਿਖਾ ਦੋ,
ਹਾਂਜੀ, ਉੱਧਰ ਵੀ ਦਿਖਾਏਂਗੇ। ਇਹ ਦੇਖੋ ਦਰਖਤ ਕਿੰਨਾ ਵੱਡਾ ਹੋ ਗਿਆ। ਬਹੁਤ ਮਿਹਨਤ ਕੀਤੀ ਹੈ ਸਾਡੇ ਭਰਾਵਾਂ ਨੇ, ਭੁਪਿੰਦਰ ਬਾਈ ਜੀ, ਫੌਜੀ ਸਾਹਿਬ ਤੇ ਹੋਰ ਉਹਨਾਂ ਦੀ ਸਾਰੀ ਟੀਮ, ਸੋਨੂ ਸਿੰਘ ਜੀ ਟੈਂਟ ਵਾਲੇ, ਫਤਿਹ ਟੈਂਟ ਵਾਲੇ ਤੇ ਹੋਰ ਉਹਨਾਂ ਦੇ ਸਾਰੇ ਦੋਸਤ ਮਿੱਤਰ, ਜਿਨ੍ਹਾਂ ਦੀ ਬਦੌਲਤ ਇਹ ਐਡੇ ਐਡੇ ਦਰਖਤ ਹੋਏ ਨੇ।
ਉਧਰ ਵੀ ਦਿਖਾ ਦੋ।
ਦੇਖੋ ਜੀ, ਦੇਖੋ ਦੋਸਤੋ, ਇਹ ਬਹੁਤ ਮਿਹਨਤ ਹੈ, ਰੁੱਖ ਲਗਾਣੇ ਬਹੁਤ ਜ਼ਰੂਰੀ ਨੇ ਸਾਨੂੰ।
ਮੈਨੂੰ ਦੇ
ਇਹ ਦੇਖੋ ਦਰਖਤ ਬਹੁਤ ਵਧੀਆ ਹੋ ਗਏ ਜੀ। ਕਈ ਦਰਖਤ ਵਿੱਚ ਮਰ ਵੀ ਗਏ ਨੇ, ਕਿਉਂਕਿ ਇਹ ਜਿਹੜੀ ਧਰਤੀ ਹੈ ਥੋੜ੍ਹੀ ਕੱਲਰ ਹੈ, ਡਾਕਰ ਧਰਤੀ ਹੈ, ਉਸ 'ਚ ਦਰਖਤ ਮਰ ਜਾਂਦੇ ਹੈ।
ਅੱਧੇ ਲੋ ਤਾਂ ਹੀ ਯਾਰ ਯਾਰ ਦਰਖਤ ਤੱਕ ਹੈ।
ਪਰ ਇਹ ਤਾਂ ਦਿਖਾ ਰਿਹਾ ਜੀ ਤੁਹਾਨੂੰ ਕਿ ਸਾਰਿਆਂ ਨੂੰ ਕੋਈ ਸੇਧ ਲੈਣੀ ਚਾਹੀਦੀ ਹੈ ਜੀ। ਇੱਦਾਂ ਦਰਖਤ ਸਾਡੇ ਜਿਹੜੀ ਸਾਡੇ ਜੀਵਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਦਰਖਤਾਂ ਦਾ। ਰੁੱਖ ਸਾਡੇ ਲਈ ਬਹੁਤ ਜ਼ਰੂਰੀ ਨੇ ਜੀ। ਸਾਰਿਆਂ ਨੂੰ ਸਾਡੇ ਆਪਣੇ ਜੀਵਨ ਦੇ ਵਿੱਚ ਪੰਦਰਾਂ, ਵੀਹ, ਪੱਚੀ, ਤੀਹ, ਸੌ, ਦੋ ਸੌ ਜਿੰਨਾ ਵੀ ਵੱਧ ਤੋਂ ਵੱਧ ਹੋ ਸਕੇ ਇੱਧਰੋਂ ਰੁੱਖ ਲਗਾਓ ਤੇ ਜੀਵਨ ਆਪਣਾ ਸਫਲ ਬਣਾਓ। ਇਹ ਦੋ ਪੇਡੇ ਵਿੱਚ ਮਰ ਗਏ, ਦੁਬਾਰੇ ਲਗਾਏ ਹੋਏ ਆ। ਜੰਗਲੇ ਲਗਾ ਕੇ ਦੇਖੋ ਜੀ, ਬਹੁਤ ਵਧੀਆ ਬੂਟੇ ਤਿਆਰ ਕਰੇ ਨੇ ਭਾਈ ਸਾਹਿਬਾਂ ਨੇ। ਇਹ ਦੇਖੋ ਜੀ, ਸਾਡੇ ਪਿੰਡ ਦਾ ਬੰਨਾ ਸ਼ੁਰੂ ਹੋ ਗਿਆ ਜੀ। ਇਹ ਕੁਰੜੀ ਦਾ ਬੰਨਾ। ਬੰਨਾ ਕਿਸੇ ਪਿੰਡਾਂ 'ਚ ਸਾਡੇ ਪੁਆਧੀ 'ਚ ਕਹਿ ਦਿੰਦੇ ਆ ਹੱਦ ਬੰਨਾ, ਤੇ ਕਈ ਥਾਂ ਤੇ ਕਹਿੰਦੇ ਆ ਜੀ ਇਸ ਨੂੰ ਜੂਹ, ਪਿੰਡ ਦੀ ਜੂਹ।
ਆ ਪਿੰਡ ਯੋ ਕੁਰੜਾ ਹੈ ਨਾ।
ਤੇ ਇਹ ਸਾਡੇ ਪਿੰਡ ਦੀ ਜੂਹ ਇੱਥੋਂ ਸ਼ੁਰੂ ਹੋ ਗਈ ਹੈ ਜੀ। ਕੁਰੜਾ ਪਿੰਡ ਦੀ ਜੂਹ ਖਤਮ ਹੋਈ ਹੈ ਤੇ ਸਾਡੇ ਪਿੰਡ ਦਾ ਬੰਨਾ ਸ਼ੁਰੂ ਹੋ ਗਿਆ ਜੀ।
ਹੁਣੇ ਆਲੀ, ਹੁਣੇ ਆਲੀ ਹੈ ਖਤਮ।
ਕੁਰੜੇ ਦਾ ਬੰਨਾ ਖਤਮ ਹੋ ਗਿਆ। ਤੇ ਇਹ ਦੇਖੋ ਜੀ, ਸਾਡੇ ਪਿੰਡ ਨੂੰ ਜਾ ਰਹੀ ਸੜਕ। ਸੜਕਾਂ ਥੋੜ੍ਹਾ ਥੋੜ੍ਹਾ ਬੁਰਾ ਹਾਲ ਹੈ ਜੀ। ਸਰਕਾਰਾਂ ਨੇ ਥੋੜ੍ਹਾ ਧਿਆਨ ਨਹੀਂ ਦਿੱਤਾ ਪਿਛਲੇ ਦਸ ਪੰਦਰਾਂ ਸਾਲ ਤੋਂ।
ਕੀ ਹੋ ਗਿਆ?
ਕਿਸੇ ਵੀ ਸਰਕਾਰ ਨੇ ਸੜਕਾਂ ਵੱਲ ਧਿਆਨ ਨਹੀਂ ਦਿੱਤਾ, ਆਪਣੇ ਕਾਰੋਬਾਰਾਂ ਵਿੱਚ ਧਿਆਨ ਰੱਖਿਆ ਉਹਨਾਂ ਨੇ।
ਧਿਆਨ ਤਾਂ ਦਿੱਤਾ ਹੈ, ਦੇਖੋ ਸਾਹਮਣੇ।
ਪਰ ਚਲੋ ਦੇਰ ਆਈ ਦਰੁਸਤ ਆਈ। ਦੇਖੋ ਕਦੋਂ ਜਾਗਦੀਆਂ ਨੇ ਸਰਕਾਰਾਂ, ਪਿੰਡਾਂ ਵੱਲ ਗੌਰ ਕਰਨਗੀਆਂ। ਮਿਲਦੇ ਹਾਂ ਦੋਸਤੋ ਅਗਲੇ ਸਟਾਪ ਤੇ। ਲੋ ਜੀ, ਹੁਣ ਆਪਾਂ ਰਸਤੇ ਵਿੱਚ ਆਰਾਮ ਕਰ ਰਹੇ ਹਾਂ। ਇਹ ਆ ਗਏ ਜੀ ਇੱਥੇ ਸਾਡੇ ਪਿੰਡ ਦੀ ਹੱਦ ਤੋਂ ਅੱਗੇ। ਲੋ ਜੀ ਦੋਸਤੋ, ਸਾਡਾ ਦੋਸਤ ਹਰਤੇਜ ਸਿੰਘ।
ਅਸੀਂ ਰਸਤੇ ਵਿੱਚ ਆਰਾਮ ਫਰਮਾ ਰਹੇ ਹਾਂ, ਗਰਮੀ ਦਾ ਆਨੰਦ ਮਾਣ ਰਹੇ ਹਾਂ। ਉੱਪਰ ਦੇਖੋ ਜੀ, ਤੋਤੇ ਜਾ ਰਹੇ हैं अपने घर को। ਠੀਕ ਹੈ ਦੋਸਤੋ, ਅਸੀਂ ਥੋੜਾ ਰੈਸਟ ਕਰ ਲਈਏ ਦਸ ਕੁ ਮਿੰਟ, ਫਿਰ ਅੱਗੇ ਜਾਏਂਗੇ।
ਤੇ ਮੇਰੀ ਉਹ ਤੇ ਮੇਰੀ ਜੂਸ ਵਾਲੀ ਬੋਤਲ ਵੀ ਮੁੱਕ ਗਈ ਹੈ।
और हरतेज की जूस की बोतल ख़त्म हो गई है, एम्प्टी हो गई है और हमारी बोतल भरी पड़ी है, अभी पानी पूरा है ਜੀ। ਆਪਾਂ ਦਮ ਲੈ ਕੇ ਹੁਣ ਅੱਗੇ ਨੂੰ ਚਾਲੇ ਪਾ ਲਏ ਨੇ ਜੀ ਸਾਡੇ ਪਿੰਡ ਵੱਲ। ਸਾਡਾ ਪਿੰਡ ਸਾਹਮਣੇ ਆਏ, ਦੇਖੋ ਜੀ, ਦੇਖੋ ਸਾਹਮਣੇ ਆ ਗਿਆ ਜੀ ਸਾਡਾ ਪਿੰਡ। ਲੋ ਜੀ ਦੋਸਤੋ, ਆਪਾਂ ਪਹੁੰਚ ਗਏ ਜੀ ਆਪਣੇ ਪਿੰਡ। ਇਹ ਸਾਡੇ ਪਿੰਡ ਦੀ ਡਿਸਪੈਂਸਰੀ ਹੈ ਜੀ ਸਰਕਾਰੀ, ਤੇ ਆਪਾਂ ਆ ਗਏ ਜੀ ਇੱਥੇ ਪਿੰਡ 'ਚ ਐਂਟਰ ਕਰ ਗਏ ਆ ਜੀ। ਤੇ ਸਾਡੇ ਪਿੰਡ ਦੇ ਚੋਬਰ ਜਾ ਰਹੇ ਆ ਜੀ। ਲੋ ਜੀ ਲੋ, ਆਪਾਂ ਪਹੁੰਚ ਗਏ ਆ ਜੀ ਪਿੰਡ। ਮੌਸਮ ਅੱਜ ਵਧੀਆ ਹੈ, ਸ਼ਾਨਦਾਰ ਬਣਿਆ ਹੋਇਆ, ਬੱਦਲਵਾਈ ਹੋਈ ਹੋਈ ਹੈ, ਪਰ ਬਾਰਿਸ਼ਾਂ ਦੀ ਬਹੁਤ ਕਮੀ ਹੈ, ਬਾਰਿਸ਼ਾਂ ਨਹੀਂ ਹੋ ਰਹੀਆਂ ਜੀ। ਇਸ ਕਰਕੇ ਬਹੁਤ ਗਰਮੀ ਜ਼ਿਆਦਾ ਵੱਧ ਰਹੀ ਹੈ ਜੀ ਬਾਰਿਸ਼ਾਂ ਤੋਂ ਨਾ ਹੋਣ ਕਰਕੇ। ਹੂੰ ਲਓ ਜੀ, ਇਹ ਦੇਖੋ ਜੀ ਸਾਡਾ ਪਿੰਡ ਦੇ ਨਜ਼ਾਰੇ। ਸਤਿ ਸ਼੍ਰੀ ਅਕਾਲ ਜੀ। ਇਹ ਸਾਡਾ ਪਿੰਡ ਆ ਗਿਆ ਜੀ। ਸ਼ਾਨਦਾਰ ਕੋਠੀਆਂ ਬਣ ਰਹੀਆਂ ਸਾਡੇ ਪਿੰਡ 'ਚ, ਮਾਰੋ ਮਾਰ ਹੋ ਰਹੀ ਹੈ ਜੀ ਕੋਠੀਆਂ ਦੀ। ਦੇਖੋ, ਇੱਕ ਤੋਂ ਇੱਕ ਨੰਬਰ ਵਨ ਕੋਠੀਆਂ ਬਣ ਰਹੀਆਂ। ਮੋਹਾਲੀ ਚੰਡੀਗੜ੍ਹ ਤੋਂ ਨਕਸ਼ੇ ਬਣ ਰਹੇ, ਬੜੇ ਟੌਪ ਦੀ ਕੋਠੀਆਂ। ਗੁਰਦੁਆਰਾ ਸਾਹਿਬ ਪਿੰਡ ਦੇ ਗੁਰੂ ਘਰ 'ਚ ਆਪਾਂ ਆ ਗਏ ਹਾਂ ਜੀ ਨੇੜੇ। ਇਹ ਦੇਖੋ ਜੀ, ਇਹ ਸਾਹਮਣੇ ਵੱਡਾ ਸਕੂਲ ਹੈ ਜੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ। ਇਹ ਦੇਖੋ ਜੀ, ਵਿੱਦਿਆ ਦਾ ਮੰਦਿਰ ਆ ਗਿਆ ਤੇ ਦੂਜੇ ਪਾਸੇ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ। ਹੋਰ ਬਾਬੇ ਠੀਕ ਹੈ? ਸਤਿ ਸ੍ਰੀ ਅਕਾਲ। ਹੋਰ ਠੀਕ ਹੈ? ਵਾਹ ਜੀ ਵਾਹ। ਹੋਰ ਜੀ ਬਾਈ ਜੀ, ਕੀ ਹਾਲ ਹੈ? ਇਹ ਜੀ ਪ੍ਰਾਇਮਰੀ ਸਕੂਲ ਤੇ ਤੰਦਰੁਸਤ ਸਿਹਤ ਸਿਹਤ ਕੇਂਦਰ, ਇਹ ਪੰਚਾਇਤ ਘਰ, ਇਹ ਜੰਟਾ ਸਿੰਘ। ਠੀਕ ਹੈ।